ਜੋ ਸਰਨ ਆਵੇ ਤਿਸ ਕੰਠ ਲਾਵੇ, ਬਿਰਦ ਸੁਆਮੀ ਸੰਦਾ। ਉਹਨੂੰ ਕੁਝ ਕਹਿਣਾ ਨਹੀਂ ਚਾਹੀਦਾ। ਜੇ ਕੋਈ ਇਹੋ ਜਿਹਾ ਕਰ ਰਿਹਾ, ਉਹ ਗਲਤ ਆ, ਉਹ ਨਹੀਂ ਹੋਣਾ ਚਾਹੀਦਾ। ਕਿਉਂਕਿ ਜਿਹੜਾ ਛੱਡ ਰਿਹਾ, ਜਿਹੜਾ ਆਪਣੇ ਆਪ ਨੂੰ ਸੁਧਾਰ ਰਿਹਾ, ਉਹਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ। ਪਰ ਉਹਦੇ ਵਿੱਚ ਉਹਦੀ ਕੋਈ ਬਦਨੀਤ ਨਾ ਹੋਵੇ ਕਿ ਉੱਪਰੋਂ ਉੱਪਰੋਂ ਕਹੀ ਜਾਏ ਕਿ ਮੈਂ ਛੱਡ ਦਿੱਤਾ ਤੇ ਅੰਦਰੋਂ ਉਹ ਆਪਣਾ ਉਹੀ ਕੰਮ ਕਰਦਾ ਰਹੇ।
ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਤਰ੍ਹਾਂ ਦਾ ਜਿਹੜਾ ਟ੍ਰੈਂਡ ਚੱਲਿਆ ਹੋਇਆ, ਲੜਕੀਆਂ ਦੇ ਨਾਲ ਨਾਲ ਲੜਕੇ ਵੀ ਅਧਨੰਗੇ ਜੇ ਥੋੜੇ ਥੋੜੇ ਕੱਪੜੇ ਪਾ ਕੇ ਖੁਦ ਨੂੰ ਲੜਕੀਆਂ ਵਰਗਾ ਪੇਸ਼ ਕਰਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੇ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬੱਚਿਓ, ਨੌਜਵਾਨੋ, ਤੁਸੀਂ ਰੀੜ੍ਹ ਦੀ ਹੱਡੀ ਹੁੰਦੇ ਹੋ ਕਿਸੇ ਕੌਮ ਦੀ, ਦੇਸ਼ ਦੀ। ਤੁਹਾਡਾ ਸਮਾਜ ਨੂੰ ਹਜੇ ਬੜੀ ਲੋੜ ਹੈ, ਪਰ ਤੁਸੀਂ ਪੈਸੇ ਕਮਾਉਣ ਦੇ ਚੱਕਰ ਵਿੱਚ ਆਪਦਾ ਸਰੀਰ ਵੇਚਣਾ ਬੰਦ ਕਰ ਦਿਓ, ਚਾਹੇ ਮੁੰਡੇ ਆ ਚਾਹੇ ਕੁੜੀਆਂ ਆ। ਚੰਗੇ ਇਨਸਾਨ ਬਣੀਏ। ਬਹੁਤ ਕੰਮ ਕਰਨ ਵਾਲੇ ਹੈਗੇ ਨੇ, ਬਹੁਤ ਰੁਜ਼ਗਾਰ ਦੇ ਸਾਧਨ ਹੈਗੇ ਨੇ, ਆਪਾਂ ਕੋਈ ਕੰਮ ਕਰ ਸਕਦੇ ਹਾਂ। ਬੜੇ ਮੁੱਦੇ ਨੇ, ਕਰਪਸ਼ਨ ਦਾ ਮੁੱਦਾ ਹੈ, ਪਾਣੀਆਂ ਦਾ ਮੁੱਦਾ ਹੈ, ਭ੍ਰਿਸ਼ਟਾਚਾਰ ਦਾ ਮੁੱਦਾ ਹੈ। ਇਹਨਾਂ ਮੁੱਦਿਆਂ ਤੇ ਕੰਟੈਂਟ ਕੀਤਾ ਜਾ ਸਕਦਾ ਹੈ। ਸਰਕਾਰਾਂ ਬੇਅਦਬੀ ਲਈ ਕੁਝ ਨਹੀਂ ਕਰਦੀਆਂ, ਇਹ ਵੀ ਇੱਕ ਵੱਡਾ ਮੁੱਦਾ, ਇਹਦੇ ਤੇ ਕੁਝ ਕੀਤਾ ਜਾ ਸਕਦਾ।